ਵਾਹ, ਨੌਜਵਾਨਾਂ ਨੇ ਕਮਾਲ ਕਰ ਦਿੱਤੀ। ਬੇਗਾਨੀ ਬੱਚੀਆਂ ਨੂੰ ਸਕੂਲ ਪਹੁੰਚਾਉਣ ਦੇ ਲਈ ਖੁਦ ਦੇ ਪਿੱਠ ਨੂੰ ਪੁੱਲ ਬਣਾ ਦਿੱਤਾ। ਵੇਖ ਸਕਦੇ ਹੋ ਕਿ ਬੱਚੀਆਂ ਰਸਤਾ ਪਾਰ ਕਰਨ ਦੇ ਵਿੱਚ ਜੋ ਹੈ ਉਹ ਉਲਝੀਆਂ ਹੋਈਆਂ ਸੀ, ਪਰ ਨੌਜਵਾਨ ਮੂਹਰੇ ਆਏ ਅਤੇ ਇਸ ਤਰੀਕੇ ਦੇ ਨਾਲ ਬੱਚੀਆਂ ਦੇ ਮੂਹਰੇ ਖੜ ਗਏ। ਇਹਨਾਂ ਨੂੰ ਕਿੰਨੇ ਨੰਬਰ ਦਓਗੇ ਦਸ ਦੇ ਵਿੱਚੋਂ, ਜ਼ਰੂਰ ਦੱਸਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਜਦੋਂ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਉਸ ਨੂੰ ਸ਼ੇਅਰ ਕੀਤੇ ਬਿਨਾਂ ਰਿਹਾ ਨਾ ਕਰੋ, ਕਿਉਂਕਿ ਜਦੋਂ ਮੁੰਡੇ ਕੁਝ ਚੰਗਾ ਕੰਮ ਕਰਦੇ ਨੇ ਤਾਂ ਉਸ ਦੀ ਸਰਾਹਨਾ ਕਰਨੀ ਬਣਦੀ ਹੈ, ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਜਦੋਂ ਕੋਈ ਮਾੜੀ ਚੀਜ਼ ਕਰਦਾ ਹੈ, ਕੋਈ ਨਕਾਰਾਤਮਕ ਵੀਡੀਓ ਸਾਡੇ ਸਾਹਮਣੇ ਆਉਂਦੀ ਹੈ ਤੇ ਅਸੀਂ ਸਾਰੇ ਅੱਗ ਵਾਂਗੂ ਵਾਇਰਲ ਕਰਦੇ ਹਾਂ, ਤੇ ਜਦੋਂ ਕੋਈ ਚੰਗਾ ਕੰਮ ਕਰੇ ਤੇ ਉਸ ਨੂੰ ਵੀ ਉਤਸ਼ਾਹਿਤ ਕਰਨਾ ਉਨਾ ਹੀ ਜ਼ਰੂਰੀ ਹੁੰਦਾ ਹੈ। ਜੀ ਹਾਂ, ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਨੌਜਵਾਨ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੱਚਿਆਂ ਦੀ ਮਦਦ ਕਰਦੇ ਨਜ਼ਰ ਆ ਰਹੇ ਨੇ। ਜੀ ਹਾਂ, ਕੁਝ ਕੇ ਪਿੰਡ ਦੇ ਨੌਜਵਾਨ ਨੇ ਜੋ ਪਾਣੀ ਦਾ ਫਲੋ ਇੰਨਾ ਜ਼ਿਆਦਾ ਸੀ ਕਿ ਬੱਚਿਆਂ ਦੇ ਵਿੱਚ ਬੱਚਿਆਂ ਲਈ ਉੱਥੋਂ ਲੰਘਣਾ ਬਹੁਤ ਔਖਾ ਸੀ। ਸਕੂਲ ਦਾ ਬੈਗ ਬੱਚਿਆਂ ਨੇ ਫੜਿਆ ਹੋਇਆ ਸੀ, ਯੂਨੀਫਾਰਮ ਪਾਇਆ ਹੋਇਆ ਸੀ, ਜਿਸ ਤੋਂ ਬਾਅਦ ਦੋ ਨੌਜਵਾਨ ਉਹਨਾਂ ਉਸ ਪਾਣੀ ਦੇ ਫਲੋ ਦੇ ਵਿੱਚ ਜਿਹੜਾ ਹੈ ਉਹ ਉਤਰਦੇ ਨੇ ਅਤੇ ਆਪਣੀ ਪਿੱਠ ਨੂੰ ਹੀ ਪੁੱਲ ਬਣਾ ਦਿੰਦੇ ਨੇ, ਜਿਸ ਦੇ ਉੱਤੇ ਪੈਰ ਰੱਖ ਕੇ ਉਹ ਬੱਚੀਆਂ ਜਿਹੜੀਆਂ ਨੇ ਉਹ ਨਿਕਲਦੀਆਂ ਨੇ। ਇਹ ਵੀਡੀਓ ਮੋਗਾ ਦੀ ਦੱਸੀ ਜਾ ਰਹੀ ਹੈ, ਜੋ ਇਸ ਸਮੇਂ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਲੋਕ ਇਸ ਵੀਡੀਓ ਦੀ ਜੰਮ ਕੇ ਤਾਰੀਫ ਕਰ ਰਹੇ ਨੇ। ਤੁਸੀਂ ਇਸ ਵੀਡੀਓ ਨੂੰ ਕੀ ਕਹੋਗੇ ਅਤੇ ਕੀ ਸਲਾਹ ਦੋਗੇ, ਜਰੂਰ ਦੱਸਣਾ। ਬਾਕੀ ਮੌਕੇ ਤੇ ਕੀ ਗੱਲਬਾਤ ਹੋਈ ਹੈ, ਕਿਵੇਂ ਅ, ਜਿਹੜਾ ਬੱਚਿਆਂ ਨੂੰ ਉਹਨਾਂ ਨੇ ਬਚਾਇਆ, ਵੀਡੀਓਜ਼ ਦੇ ਵਿੱਚ ਕੀ ਗੱਲਬਾਤ ਹੋ ਰਹੀ ਹੈ, ਇਹ ਸਾਰਾ ਕੁਝ ਸੁਣ ਕੇ ਸ਼ੇਅਰ ਜਰੂਰ ਕਰਿਓ।